ਦੋਸਤੋ, ਅੱਜ ਅਰਬੀ ਘੋੜਿਆਂ ਤੇ ਖੱਚਰਾਂ ਦਾ ਫਰਕ ਪਹਿਲਾਂ ਪਤਾ ਕਰਦੇ ਆ, ਬਾਜਵਾ ਸਾਹਿਬ ਤੋਂ ਪੁੱਛ ਲਈਏ। ਪਹਿਲਾਂ ਸੁਣ ਲਓ ਬਾਜਵਾ ਸਾਹਿਬ ਨੇ ਕੀ ਕਿਹਾ।
ਅਰਬੀ ਘੋੜਿਆਂ ਦੀ ਗਿਣਤੀ ਵੱਧ ਰਹੀ ਹੈ, ਦੇਸੀ ਖੱਚਰਾਂ ਦੀ ਗਿਣਤੀ ਘਟ ਰਹੀ ਹੈ। ਜਿਹੜਾ ਚੰਗਾ ਸਮਾਨ ਹੈ ਉਹ ਸਾਡੇ ਕੋਲ ਹੈ, ਫੁਟਕਲ ਮਾਲ ਬਾਹਰ ਜਾ ਰਿਹਾ।
ਬਾਜਵਾ ਸਾਹਿਬ, ਹੁਣ ਜਵਾਬ ਦਿਓ ਕਿ ਆ ਤੁਹਾਡੇ ਵਰਗੇ ਅਰਬੀ ਘੋੜੇ ਆ ਖੱਚਰਾਂ ਦੇ ਮਗਰ ਕਿਉਂ ਤੁਰੇ ਫਿਰੇ ਆ ਸਾਰੀ ਉਮਰ? ਇਹ ਗੱਲ ਬਾਰੇ ਪਹਿਲਾਂ ਸਪਸ਼ਟ ਜ਼ਰੂਰ ਕਰ ਦਿਓ। ਤੇ ਦੋਸਤੋ, ਤੁਹਾਨੂੰ ਇੱਕੋ ਗੱਲ ਪਹਿਲਾਂ ਤੋਂ ਕਹਿੰਦੇ ਤੁਰੇ ਆਏ ਆ ਕਿ ਜੇ ਛਾਂਟੇ ਵਾਲਾ ਮਜ਼ਬੂਤ ਹੋਵੇ ਨਾ ਤੇ ਸਿਆਣਾ ਹੋਵੇ ਤਾਂ ਉਹ ਖੱਚਰਾਂ ਤੋਂ ਵੀ ਅਰਬੀ ਘੋੜਿਆਂ ਦਾ ਕੰਮ ਲੈ ਸਕਦਾ, ਤੇ ਜੇ ਛਾਂਟੇ ਵਾਲਾ ਕਮਜ਼ੋਰ ਹੋਵੇ ਤਾਂ ਅਰਬੀ ਘੋੜੇ ਵੀ ਖੱਚਰਾਂ ਬਣ ਜਾਂਦੇ ਆ। ਇਸੇ ਕਰਕੇ ਅਸੀਂ ਕਮਜ਼ੋਰ ਸੀ, ਛਾਂਟੇ ਵਾਲੇ ਲੋਕਤੰਤਰ 'ਚ ਲੋਕ ਹੁੰਦੇ ਆ, ਤੇ ਸਾਰੇ ਜਿਹੜੇ ਕੀ ਅਰਬੀ ਘੋੜੇ ਆਪਦੇ ਆਪ ਨੂੰ ਦੱਸਦੇ ਆ, ਸਾਰੇ ਹੁਣ ਖੱਚਰਾਂ ਬਣੇ ਬੈਠੇ ਆ। ਬਾਜਵਾ ਸਾਹਿਬ, ਇਹ ਦੱਸਿਓ ਕਿ ਸਾਰੀ ਉਮਰ ਤੁਸੀਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੋ ਵਾਰੀ ਮੁੱਖ ਮੰਤਰੀ ਰਿਹਾ, ਉਹਦੇ ਮਗਰ ਕਿਵੇਂ ਤੁਰੇ ਫਿਰੇ ਅਰਬੀ ਘੋੜਾ? ਉਦੋਂ ਬਾਅਦ ਸੁਨੀਲ ਜਾਖੜ ਜੀ, ਠੀਕ ਹੈ, ਉਹ ਵੀ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਹੇ ਆ ਤੇ ਤੁਸੀਂ ਉਹਨਾਂ ਦੇ ਵੀ ਮਗਰ ਰਹੇ ਹੋ ਅਰਬੀ ਘੋੜਿਓ। ਤੇ ਤੀਜਾ ਮਹਿੰਦਰ ਸਿੰਘ ਕੇ, ਉਹ ਵੀ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਹੇ ਆ ਤੇ ਤੁਹਾਡੇ ਵਰਗੇ ਅਰਬੀ ਘੋੜੇ ਇਹਨਾਂ ਖੱਚਰਾਂ ਦੇ ਮਗਰ ਕਿਉਂ ਤੁਰੇ ਫਿਰੇ ਆ, ਇਹ ਸਪਸ਼ਟ ਜ਼ਰੂਰ ਕਰ ਦਿਓ। ਤੇ ਦੂਜਾ ਮੈਨੂੰ ਇਹ ਦੱਸ ਦਿਓ ਵੀ ਤੁਸੀਂ ਨਸਲ ਪਰਿਵਰਤਨ ਵੀ ਕਰ ਲੈਂਦੇ ਹੋ, ਮਤਲਬ ਨਸਲ ਵੀ ਬਦਲ ਲੈਂਦੇ ਹੋ, ਕਿਉਂਕਿ ਤੁਸੀਂ ਪਿੱਛੇ ਜੇ ਨਸਲਾਂ ਵੀ ਬਦਲੀਆਂ ਮੈਨੂੰ ਲੱਗਦਾ, ਕਿਉਂਕਿ ਤੁਹਾਡੇ ਚੋਂ ਪਹਿਲਾਂ ਗੁਰਪ੍ਰੀਤ ਕਾਂਗੜ ਹੋ ਗਿਆ, ਉਦੋਂ ਰਾਜਕੁਮਾਰ ਵੇਰਕਾ ਹੋ ਗਿਆ ਤੇ ਤੀਜਾ ਆਪਣਾ ਬਲਵੀਰ ਸਿੰਘ ਸਿੱਧੂ ਜਿਹੜਾ ਆਪਣਾ ਹੈਲਥ ਮਿਨਿਸਟਰ ਰਿਹਾ। ਇਹ ਤਿੰਨੇ ਬੰਦੇ ਖੱਚਰਾਂ ਬਣ ਗਏ ਸੀ, ਬੀਜੇਪੀ 'ਚ ਵਗ ਗਏ ਸੀ। ਪਰ ਆ ਪਿੱਛੇ ਜੇ 2 ਮਹੀਨੇ ਪਹਿਲਾਂ ਫੇਰ ਅਰਬੀ ਘੋੜੇ ਬਣਾ ਲਏ ਤੁਸੀਂ। ਮੈਨੂੰ ਇਹ ਵੀ ਸਪਸ਼ਟ ਕਰ ਦਿਓ, ਮਾੜਾ ਜਿਹਾ ਦੱਸ ਦਿਓ ਪੰਜਾਬ ਦੇ ਲੋਕਾਂ ਨੂੰ ਕਿ ਨਸਲ ਪਰਿਵਰਤਨ ਤੁਸੀਂ ਕਰਦੇ ਕਿਵੇਂ ਹੋ। ਉਦੋਂ ਬਿਨਾ ਸ਼ਾਮ ਸੁੰਦਰ ਅਰੋੜਾ ਵਰਗੇ ਹੋ ਗਏ, ਰਾਣਾ ਗੁਰਮੀਤ ਸੋਢੀ ਹੋ ਗਿਆ, ਮਨਪ੍ਰੀਤ ਬਾਦਲ ਹੋ ਗਿਆ, ਅਸ਼ਵਨੀ ਸੇਖੜੀ ਹੋ ਗਿਆ, ਇਹ ਸਾਰੇ ਜਿੰਨੇ ਬੰਦੇ ਨੇ ਇਹ ਸਪਸ਼ਟ ਕਰਿਓ ਕਿ ਸਾਰੇ ਹੀ ਖੱਚਰਾਂ ਸੀ। ਤੇ ਦੋਸਤੋ, ਤੁਸੀਂ ਜਰੂਰ ਦੱਸਿਓ ਵੀ ਤੁਹਾਡੇ ਏਰੀਆ 'ਚ ਕਿਹੜੀਆਂ-ਕਿਹੜੀਆਂ ਖੱਚਰਾਂ ਨੇ ਜਿਨ੍ਹਾਂ ਨੂੰ ਬਾਜਵਾ ਸਾਹਿਬ ਖੱਚਰ ਦੱਸਦੇ ਆ। ਤੇ ਬਾਜਵਾ ਸਾਹਿਬ, ਇਹ ਦੱਸਿਓ ਕਿ ਤਜਿੰਦਰਪਾਲ ਸਿੰਘ ਬਿੱਟੂ ਤੇ ਕਰਮਜੀਤ ਕੌਰ ਚੌਧਰੀ, ਸਵਰਗਵਾਸੀ ਮੈਂ ਕਿ ਸੰਤੋਖ ਸਿੰਘ ਚੌਧਰੀ ਦੇ ਜਿਹੜੇ ਘਰੋਂ ਨੇ, ਪਿੱਛੇ ਜੇ ਉਹ ਵੀ ਮੇਰੇ ਖਿਆਲ ਦੇ ਵਿੱਚ ਖੱਚਰ ਹੀ ਬਣ ਗਏ ਕਿਉਂਕਿ ਬੀਜੇਪੀ 'ਚ ਵਗ ਗਏ। ਤੇ ਜਿਹੜੇ ਤੁਹਾਡੇ ਨਾਲ ਆਈ ਜਾਂਦੇ ਆ ਉਹ ਸਾਰੇ ਜਿਹੜੇ ਉਹ ਅਰਬੀ ਘੋੜੇ ਬਣੀ ਜਾਂਦੇ ਆ। ਰਵਨੀਤ ਬਿੱਟੂ ਵੀ ਮੇਰੇ ਖਿਆਲ 'ਚ ਹੁਣ ਖੱਚਰ ਬਣ ਗਿਆ, ਪਹਿਲਾਂ ਉਹ ਵੀ ਅਰਬੀ ਘੋੜਾ ਹੁੰਦਾ ਸੀ। ਓਏ ਸ਼ਰਮ ਕਰੋ, ਮਾੜਾ ਮੋਟਾ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ, ਪੀੜ੍ਹੀ ਥੱਲੇ ਸੋਟਾ ਹੀ ਮਾਰ ਲਿਆ ਕਰੋ। ਸੱਚ ਤਾਂ ਬੋਲੇ, ਛਾਨਣੀ ਕੀ ਬੋਲੇ। ਤੇ ਪੰਜਾਬੀਓ, ਤੁਹਾਨੂੰ ਇੱਕ ਗੱਲ ਕਹਿਣਾ ਕਿ ਇਹਨਾਂ ਤਿਤਲੀਆਂ ਨੂੰ ਸਬਕ ਸਿਖਾਉਣਾ ਪਊ, ਕਿਉਂਕਿ ਤਿਤਲੀਆਂ ਸਾਰਾ ਰਸ ਚੂਸ ਗਈਆਂ ਪੰਜਾਬ ਦਾ। ਤੇ ਰਸ ਚੂਸ ਕੇ ਹੁਣ ਇਹ ਕੀ ਕਰਦੀਆਂ ਨੇ? ਜਿਵੇਂ ਕਹਿੰਦੇ ਆ ਨਾ, ਕਦੇ ਕਦੇ ਐਸ ਫੁੱਲ ਤੇ, ਕਦੇ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ। ਹੁਣ ਮਤਲਬ ਕੀ ਆ, ਪੰਜਾਬ ਦਾ ਜਿਹੜਾ ਫੁੱਲ ਸੀ ਉਹਦਾ ਸਾਰਾ ਰਸ ਚੂਸ ਕੇ ਹੁਣ ਇਹ ਜਾਂਦੀਆਂ ਕਿੱਥੇ ਆ? ਕਦੇ ਉਸ ਪਾਰਟੀ 'ਚ ਵੱਜ ਜਾਂਦੀਆਂ, ਜਿਹੜਾ ਬਚਾਉਂਦਾ ਇਹਨਾਂ ਨੂੰ ਈਡੀ ਤੋਂ ਜਾਂ ਵਿਜੀਲੈਂਸ ਤੋਂ, ਜਿਹੜਾ ਵੀ ਬਚਾਉਂਦਾ ਜਿੱਥੇ ਇਹਨਾਂ ਨੂੰ ਦੀਂਹਦਾ, ਉਸੇ ਪਾਰਟੀ ਦੇ ਵਿੱਚ ਦੂਜੀ 'ਚ ਜਾ ਕੇ ਖੜ ਜਾਂਦੇ ਆ। ਇਹ ਸਾਰਾ ਪੰਜਾਬ ਦਾ ਰਸ ਇਹਨਾਂ ਤਿਤਲੀਆਂ ਨੇ ਚੂਸਿਆ। ਇਸੇ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿਹੜਿਆਂ ਨੇ ਆਹ ਦਲ ਬਦਲੂ ਜਿਹੜੇ ਆ ਪਿਛਲੇ 1-2 ਮਹੀਨਿਆਂ ਦੇ ਵਿੱਚ ਆਏ ਆ ਨਾ ਤੇ ਆ ਕੇ ਟਿਕਟਾਂ ਲਈਆਂ, ਇਹਨਾਂ ਸਾਰਿਆਂ ਨੂੰ ਸਬਕ ਸਿਖਾਉਣਾ ਜੇ ਬਣਦਾ ਤਾਂ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਛਾਂਟੇ ਵਾਲੋ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਸਾਰੀਆਂ ਹੀ ਖੱਚਰਾਂ ਨੇ ਹੁਣ ਤਾਂ।
ਇਹਨਾਂ ਤੋਂ ਅਰਬੀ ਘੋੜਿਆਂ ਦਾ ਕੰਮ ਲੈ ਸਕਦੇ ਆ ਜੇ ਅਸੀਂ ਮਜ਼ਬੂਤ ਹੋਈਏ, ਅਸੀਂ ਸਿਆਣੇ ਹੋਈਏ। ਇਸੇ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਸਾਰੀਆਂ ਤਿਤਲੀਆਂ ਨੂੰ ਸਬਕ ਸਿਖਾਈਏ ਤੇ ਇਹਨਾਂ ਖੱਚਰਾਂ ਦੇ ਵਿੱਚੋਂ ਹੀ ਸਾਨੂੰ ਕੀ ਹੈ, ਕੁਝ ਅਰਬੀ ਘੋੜੇ ਪਛਾਣਨੇ ਪੈਣਗੇ। ਨਹੀਂ, ਇਹਨਾਂ ਖੱਚਰਾਂ ਤੋਂ ਅਰਬੀ ਘੋੜਿਆਂ ਦਾ ਕੰਮ ਲੈਣ ਵਾਸਤੇ ਛਾਂਟਾ ਮਜ਼ਬੂਤ ਕਰ ਲਓ, ਸਵਾਲਾਂ ਦੇ ਰੂਪ ਦੇ ਵਿੱਚ ਚਪੇੜਾਂ ਮਾਰੋ ਇਹਨਾਂ ਦੇ ਮੂੰਹ ਦੇ ਉੱਤੇ। ਉਹ ਛਾਂਟਾ ਤੁਹਾਡੇ ਸਵਾਲਾਂ ਦਾ ਹੋਣਾ ਚਾਹੀਦਾ ਤੇ ਇਹਨਾਂ ਦੇ ਵਰ੍ਹਨਾ ਚਾਹੀਦਾ ਜਦੋਂ ਤੁਹਾਡੇ ਕੋਲੇ ਆਉਂਦੇ ਆ। ਵਰ੍ਹਾ ਵੀ ਰਹੇ ਹੋ, ਪਰ ਹੋਰ ਸ਼ਿੱਦਤ ਦੇ ਨਾਲ ਤੇ ਸਮਝ ਦੇ ਨਾਲ ਵਰ੍ਹਾਇਓ। ਤੇ ਜੇ ਇਹਨਾਂ ਗੱਲਾਂ ਨਾਲ ਸਹਿਮਤ ਹੈਗੇ ਹੋ ਤਾਂ ਵੱਧ ਤੋਂ ਵੱਧ ਇਸ ਪੋਸਟ ਨੂੰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।